ਹੁਣ ਫਿਰ ਸਾਨੂੰ 3 ਮਹੀਨੇ ਹੋ ਗਏ ਲਗਾਤਾਰ ਜਾਂਦੀਆਂ ਨੂੰ, ਸਾਨੂੰ ਕੋਈ ਵੀ ਕੰਮ ਨਹੀਂ ਦਿੱਤਾ ਹੈਗਾ। ਅੱਗੇ ਕਹਿ ਦਿੰਦੇ ਆ ਕੰਮ ਬੰਦ ਕੀਤਾ ਹੋਇਆ ਵਾ। ਕੀ ਗੱਲ, ਸਾਡੇ ਪਿੰਡ ਦਾ ਜਾਂ ਸਾਡਾ ਹੀ ਕੰਮ ਬੰਦ ਕੀਤਾ ਵਾ? ਹੋਰ ਕਿਸੇ ਪਿੰਡਾਂ ਦੇ ਸਾਰਿਆਂ ਦੇ ਕੰਮ ਚੱਲਦੇ ਆ, ਲਾਗੇ ਲਾਗੇ ਸਾਰੇ ਪਿੰਡਾਂ ਦੇ ਕੰਮ ਚੱਲਦੇ ਆ, ਪਰ ਸਾਡਾ ਕੰਮ, ਸਾਡੀ ਜਾਣੀ ਕਿ ਪਾਰਟੀ ਦਾ ਹੀ ਕੰਮ ਬੰਦ ਕੀਤਾ ਵਾ, ਬਾਕੀ ਪਾਰਟੀ ਦੂਸਰੀ ਦਾ ਚੱਲਦਾ ਵਾ। 10 ਕੁ ਦਿਨ ਲਗਵਾਏ ਗਏ ਉਹਨਾਂ ਦਿਨਾਂ ਦੇ ਵਿੱਚ ਹੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਡੀ ਫਿਰ ਜਾਣੀ ਕਿ ਕੰਮ ਨੂੰ ਖਤਮ ਹੀ ਕਰ ਦਿੱਤਾ ਅਤੇ ਹੁਣ ਤਾਂ ਬਿਲਕੁਲ ਹੀ ਖਤਮ ਕਰ ਦਿੱਤਾ ਕੰਮ, ਕਹਿੰਦੇ ਵੀ ਕੰਮ ਹੈ ਹੀ ਨਹੀਂ ਹੈਗਾ। ਇਸ ਕਰਕੇ ਅਸੀਂ ਬਹੁਤ ਚੱਕਰ ਕੱਢੇ ਆ, ਵੀਡੀਓ ਦਫ਼ਤਰ ਵੀ ਗਏ ਆ ਅਸੀਂ, DC ਦਫ਼ਤਰ ਵੀ ਗਏ ਆ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਗਈ।
ਤੇ ਫਿਰ ਗੁਜ਼ਾਰਾ ਕਿੱਦਾਂ ਹੋ ਰਿਹਾ? ਜਿੱਦਾਂ ਬਹੁਤ ਸਾਰੀਆਂ ਬੀਬੀਆਂ ਭੈਣਾਂ ਅਸੀਂ ਦੇਖਦੇ ਹਾਂ ਵੀ ਮਨਰੇਗਾ 'ਤੇ ਦਿਹਾੜੀ ਕਰਦੀਆਂ, ਮਜ਼ਦੂਰੀ ਕਰਦੀਆਂ, ਫਿਰ ਪਰਿਵਾਰ ਦਾ ਜਿਹੜਾ ਕਿਵੇਂ ਗੁਜ਼ਾਰਾ ਹੋ ਰਿਹਾ ਅੱਜ ਕੱਲ੍ਹ?
ਪਰਿਵਾਰ ਦਾ ਗੁਜ਼ਾਰਾ ਕੀ ਕਰਨਾ ਅਸੀਂ, ਬਸ ਇੱਦਾਂ ਹੀ ਔਖੇ ਸੌਖੇ ਦਿਨ ਕੱਟੀ ਜਾਂਦੇ ਹਾਂ। ਬੱਚੇ ਸਾਡੇ ਪੜ੍ਹਦੇ ਆ, ਠੀਕ ਹੈ, ਬੱਚੇ ਸਾਨੂੰ ਰੋਂਦੇ ਆ, ਅਸੀਂ ਸਰਕਾਰ ਨੂੰ ਰੋਂਦੇ ਹਾਂ, ਠੀਕ ਹੈ, ਕਿਉਂਕਿ ਇਹ ਜਿਹੜੀਆਂ ਮਾੜੀਆਂ ਸਰਕਾਰਾਂ ਆਈਆਂ ਹੋਈਆਂ, ਇਹਨਾਂ ਨੇ ਆਪਣਾ ਤਾਂ ਸਾਰਾ ਕੰਮ ਜਿਹੜੇ ਆ ਸਵਾਰ ਲਏ ਆ, ਠੀਕ ਆ, ਤਾਂ ਪਰ ਜਿਹੜੇ ਹੁਣ ਨਵੀਂ ਸਰਕਾਰ ਆਈ ਆ ਨਾ, ਇਹਨਾਂ ਨੇ ਤਾਂ ਬਹੁਤੇ ਸਾਡਾ ਬੇੜਾ ਬਹਾ ਦਿੱਤਾ ਵਾ। ਜਦੋਂ BADAL ਸਰਕਾਰ ਸੀ ਉਦੋਂ ਲਗਾਤਾਰ ਸਾਨੂੰ ਕੰਮ ਮਿਲਦਾ ਸੀ, ਪਰ ਜਦੋਂ ਆ ਹੁਣ ਆਹ ਸਰਕਾਰ ਆਈ ਆ, Bhagwant Mann ਜੀ ਆਏ ਆ, ਠੀਕ ਆ, ਅਤੇ ਉਸ ਤੋਂ ਬਾਅਦ ਆ ਤਾਂ ਸਾਡਾ ਬਸ 19-21 ਸਾਨੂੰ ਕੰਮ ਮਿਲਦਾ ਵਾ। ਅਤੇ ਬੀਬੀਆਂ ਬਹੁਤ ਇਸ ਗੱਲ 'ਤੇ ਪਰੇਸ਼ਾਨ ਵਾ ਅਤੇ ਬੀਬੀਆਂ ਰੋਸ ਵੀ ਕਰਦੀਆਂ ਇਸ ਗੱਲ 'ਤੇ ਵੀ ਸਾਨੂੰ ਅੱਗੇ ਕੰਮ ਲਗਾਤਾਰ ਮਿਲਦਾ ਸੀ ਅਤੇ ਹੁਣ ਸਾਨੂੰ ਬਿਲਕੁਲ ਕੰਮ ਨਹੀਂ ਮਿਲਦਾ ਹੈ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਤੋਂ ਇਹੀ ਕੰਮ ਮੰਗ ਕਰਦੇ ਹਾਂ ਵੀ ਸਾਨੂੰ 100 ਦਿਨ ਕੰਮ ਦਿੱਤਾ, 100 ਨਹੀਂ 350, 200 300 ਦਿਨ ਕੰਮ ਦਿੱਤਾ ਜਾਵੇ। ਹਾਂਜੀ, ਪੂਰਾ ਟਾਈਮ ਸਾਨੂੰ ਕੰਮ ਦਿੱਤਾ ਜਾਵੇ, ਕਿਉਂਕਿ ਸਾਡਾ ਵੀ ਹੱਕ ਓਨਾ ਹੀ ਆ, ਠੀਕ ਹੈ। ਅਸੀਂ ਵੀ ਵੋਟਾਂ ਪਾਈਆਂ ਹੋਈਆਂ ਵਾ। ਸਾਡੇ ਪਿੰਡ ਦਾ ਹਾਲ ਦੇਖੋ ਆਣ ਕੇ ਤੁਸੀਂ ਵੀ ਕੀ ਹਾਲ ਆ, ਕੀ ਆ ਸਾਡਾ। ਹਾਂਜੀ, ਬੀਬੀਆਂ ਸਾਰੀਆਂ।
ਸੋ ਇਹ ਬਹੁਤ ਵੱਡੀ ਗੱਲ ਹੈ, ਤੁਸੀਂ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ ਔਰ ਤੁਸੀਂ ਕਿਸੇ ਅੱਗੇ ਜਿਹੜੇ ਹੱਥ ਨਹੀਂ ਫੈਲਾ ਰਹੇ, ਰੁਜ਼ਗਾਰ ਮੰਗ ਰਹੇ ਕਿ ਅਸੀਂ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਾਂਗੇ। ਪਰ ਮੌਜੂਦਾ ਸਰਕਾਰ ਜਿਹੜੀ ਇਹ ਦਾਅਵੇ ਕਰਦੀ ਸੀ ਕਿ ਗਰੀਬਾਂ ਮਜ਼ਦੂਰਾਂ ਦੀ ਬਾਂਹ ਫੜੂਗੀ, ਪਰ ਜਿਸ ਤਰ੍ਹਾਂ Manrega majdoor ਤੁਸੀਂ ਦੇਖ ਸਕਦੇ ਆ, ਇਹਨਾਂ ਨੂੰ ਪੂਰੇ ਮਹੀਨੇ ਦਾ ਜਿਹੜਾ 100 ਦਿਨ ਦਾ ਕੰਮ ਜਿਹੜਾ ਉਹਨਾਂ ਨੇ ਦੱਸਿਆ ਕਿ ਉਹ ਬਿਲਕੁਲ ਨਹੀਂ ਦਿੱਤਾ ਜਾ ਰਿਹਾ। ਤੇ ਪ੍ਰਸ਼ਾਸਨ ਜਿਹੜਾ ਆ ਉਹ ਇਸ ਸਮੇਂ ਤੁਸੀਂ ਦੇਖ ਸਕਦੇ ਕਿੰਨਾ ਕੁ ਮਜ਼ਦੂਰਾਂ ਦੇ ਨਾਲ ਆ। ਹੋਰ ਕੁਛ ਭੈਣ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ?
ਹਾਂਜੀ, ਮੈਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਡੇ ਗਰੀਬਾਂ ਵੱਲ ਵੀ ਥੋੜ੍ਹਾ ਖਿਆਲ ਕਰੋ, ਠੀਕ ਹੈ। ਅਸੀਂ ਵੀ ਇੱਧਰ ਰੁਲਦੇ ਫਿਰਦੇ ਹਾਂ, ਬੱਚੇ ਸਾਡੀ ਜਾਨ ਬਹੁਤ ਖਾਂਦੇ ਆ, ਪੜ੍ਹਾਈਆਂ ਲਿਖਾਈਆਂ ਦੇ ਖਰਚੇ ਬਹੁਤ ਆ, ਠੀਕ ਆ। ਅੱਜ ਤੱਕ ਅਸੀਂ ਆਪਣੇ ਬੱਚਿਆਂ ਨੂੰ ਧੱਕੇ ਤੋੜੇ ਖਾ ਖਾ ਕੇ ਇੱਥੋਂ ਤੱਕ ਲਿਆਂਦੇ ਆ, ਕੋਈ ਨੌਕਰੀ ਨਹੀਂ ਮਿਲਦੀ ਹੈਗੀ, ਕੋਈ ਸਾਡੇ ਘਰਾਂ ਦੇ ਹਾਲ ਨਹੀਂ ਹੈਗੇ ਚੰਗੇ, ਠੀਕ ਆ। ਅਤੇ ਨਸ਼ਿਆਂ ਦੀ ਜਿਹੜੀ ਆ ਗੱਲਬਾਤ ਵੱਧਦੀ ਜਾਂਦੀ ਆ।
ਹਾਂਜੀ ਭੈਣ ਜੀ, pind Chania ਦਾ ਸਰਪੰਚ ਕੀ ਤੁਹਾਡਾ ਕੋਈ ਸਹਿਯੋਗ ਕਰਦਾ? ਜਦੋਂ ਤੁਸੀਂ ਉਹਨਾਂ ਕੋਲ ਆਪਣਾ ਜਿਹੜੇ ਦੁੱਖੜੇ ਲੈ ਕੇ ਜਾਂਦੇ ਆ, ਕੀ ਉਹ ਤੁਹਾਡੀ ਸੁਣਵਾਈ ਕਰਦੇ pind Chania ਸਰਪੰਚ ਸਾਹਿਬ?
ਨਹੀਂ ਭਾਜੀ ਨਹੀਂ, ਕੋਈ ਸੁਣਵਾਈ ਨਹੀਂ ਸਾਡੀ ਕਰਦਾ ਹੈਗਾ। ਬਸ ਇਹੀ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਤੁਹਾਨੂੰ ਕੰਮ ਮਿਲ ਜੂਗਾ ਤੁਸੀਂ।
ਸਾਥੀਓ, ਸਵਾਗਤ ਹੈ ਤੁਹਾਡਾ 22 ਲਾਈਵ ਦੇ ਉੱਤੇ। ਇਸ ਸਮੇਂ ਅਸੀਂ pind Chania ਵਿਖੇ ਪਹੁੰਚੇ ਹਾਂ। ਸਾਡੇ ਨਾਲ ਤੁਸੀਂ ਦੇਖ ਸਕਦੇ ਆ ਮਨਰੇਗਾ ਤਹਿਤ ਜਿਹੜੀਆਂ ਮਜ਼ਦੂਰੀ ਕਰਦੀਆਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਹਨ। ਸੋ ਇਹਨਾਂ ਦੇ ਬਹੁਤ ਸਾਰੇ ਮੁੱਦੇ ਆ, ਖਾਸ ਤੌਰ ਤੇ ਰੁਜ਼ਗਾਰ ਦੇ ਲਈ। ਸਰਕਾਰਾਂ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਆ ਕਿ ਮਨਰੇਗਾ ਮਜ਼ਦੂਰਾਂ ਨੂੰ 100 ਦਿਨ ਦਾ ਰੁਜ਼ਗਾਰ ਦਿੱਤਾ ਜਾਊਗਾ। ਹਾਲਾਂਕਿ ਅਸੀਂ ਤਾਂ ਅਪੀਲ ਕਰਦੇ ਹਾਂ ਕਿ 365 ਦਿਨ ਹੀ ਰੁਜ਼ਗਾਰ ਮਿਲਣਾ ਚਾਹੀਦਾ, ਪਰ ਉਸ 100 ਦਿਨਾਂ ਦੇ ਵਿੱਚੋਂ ਕਿੰਨੇ ਦਿਨ ਜਿਹੜਾ ਗਰਾਊਂਡ 'ਤੇ ਰੁਜ਼ਗਾਰ ਮਿਲਦਾ, ਆਪਾਂ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਮੈਂ ਚਾਨੀਆਂ ਤੋਂ ਬੋਲਦੀ ਹਾਂ, pind Chania ਤੋਂ ਬੋਲਦੀ ਹਾਂ। ਤਾਂ ਸਾਨੂੰ ਭਾਜੀ ਨਾ ਕੰਮ ਨਹੀਂ ਦਿੰਦੇ ਹੈਗੇ, ਦਿੰਦੇ ਆ ਪਰ 5-4 ਦਿਨ ਹੀ ਦਿੰਦੇ ਆ। ਅਸੀਂ ਬਹੁਤ ਤੰਗ ਪਰੇਸ਼ਾਨ ਆ। ਤਾਂ ਪਿੰਡ ਸਾਨੂੰ ਕੰਮ ਨਹੀਂ ਮਿਲਦਾ ਹੈਗਾ। ਅਸੀਂ ਵੀਡੀਓ ਦਫ਼ਤਰ ਵੀ ਗਏ ਅਤੇ ਅਸੀਂ Jalandhar ਵੀ ਜਾ ਕੇ ਆਏ ਹਾਂ, ਉੱਥੇ ਵੀ ਸਾਡੀ ਸੁਣਵਾਈ ਨਹੀਂ ਕੀਤੀ ਗਈ। ਤਾਂ ਸਾਡਾ ਜਾਣੀ ਕਿ 4-5 ਮਹੀਨੇ ਫਿਰਨ ਤੋਂ ਬਾਅਦ ਸਾਡਾ ਇੱਕ ਮਸਟਰ ਰੋਲ ਉਹਨਾਂ ਨੇ ਕੱਢਿਆ, ਜਿਨ੍ਹਾਂ ਵਿੱਚ ਸਾਨੂੰ 15 ਦਿਨਾਂ ਦਾ ਕੰਮ ਦਿੱਤਾ ਗਿਆ ਸੀ। ਉਹਨਾਂ ਵਿੱਚੋਂ ਸਾਡੇ ਬਸ 4-5 ਦਿਨ ਹੀ ਲਗਵਾਏ ਗਏ ਸੀ। ਤਾਂ ਫਿਰ ਕਹਿੰਦੇ ਕਿ ਹੁਣ ਕੰਮ ਬੰਦ ਕੀਤਾ ਹੋਇਆ ਵਾ, ਇਸ ਕਰਕੇ ਅਸੀਂ।
ਕੌਣ ਕਹਿ ਰਿਹਾ ਤੁਹਾਨੂੰ ਕਿ ਕੰਮ ਬੰਦ ਕੀਤਾ ਹੋਇਆ?
ਹਾਂਜੀ, ਰਣਵੀਰ ਸਰ ਕਹਿ ਰਹੇ ਆ, Nakodar ਵਾਲੇ। ਹਾਂਜੀ ਹਾਂਜੀ ਹਾਂਜੀ।
ਤੁਸੀਂ ਪਿਛਲੇ ਦਿਨੀ ਪ੍ਰਸ਼ਾਸਨ ਨਾਲ ਆਪਣੇ ਮਸਲਿਆਂ ਦੇ ਉੱਤੇ ਗੱਲਬਾਤ ਕੀਤੀ ਸੀ, ਉਹਨਾਂ ਨੇ ਕੀ ਤੁਹਾਨੂੰ ਜਿਹੜਾ ਭਰੋਸਾ ਦਿੱਤਾ ਸੀਗਾ?
ਹਾਂਜੀ ਸਰ, ਉਹ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਤੁਹਾਡਾ ਕੰਮ ਚੱਲੂਗਾ, ਤੁਹਾਨੂੰ ਵਧੀਆ ਕੰਮ ਮਿਲੂਗਾ ਅਤੇ ਦਿਹਾੜੀ ਲਗਾਤਾਰ ਤੁਹਾਨੂੰ ਮਿਲੂਗੀ ਇਹ 100 ਦਿਨ। ਅਤੇ ਪਰ ਸਾਨੂੰ ਤਾਂ 100 ਦਿਨ ਛੱਡ ਕੇ ਸਾਨੂੰ 10 ਦਿਨ ਵੀ ਨਹੀਂ ਕੰਮ ਦਿੱਤਾ ਜਾਂਦਾ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਨਰੇਗਾ ਮਜ਼ਦੂਰਾਂ ਨੂੰ ਆਪਣੇ ਪਿੰਡ ਵਿੱਚ ਹੀ ਜਿਹੜਾ ਰੁਜ਼ਗਾਰ ਮਿਲ ਜਾਂਦਾ, ਜਿੱਦਾਂ ਸਫਾਈ ਦਾ ਹੋਇਆ ਜਾਂ ਫੁੱਲ ਬੂਟੇ ਦਾ ਹੁੰਦਾ। ਕੀ ਤੁਹਾਨੂੰ pind Chania ਵਿੱਚ ਜਿਹੜਾ ਨਰੇਗਾ ਤਹਿਤ ਹੁਣ ਤੱਕ ਕੰਮ ਮਿਲਿਆ?
ਨਹੀਂ ਸਰ, ਸਾਨੂੰ ਅੱਜ ਤੱਕ। ਹਾਂਜੀ, ਦੂਸਰੀਆਂ ਬੀਬੀਆਂ ਨੂੰ ਮਿਲਦਾ ਵਾ।
ਹੋਰ ਵੀ ਬੀਬੀਆਂ ਹੈਗੀਆਂ?
ਹਾਂਜੀ ਹਾਂਜੀ, ਉਹਨਾਂ ਨੂੰ ਵੀ।
ਦੋ ਬੰਦੇ ਤੁਹਾਡੇ ਬਣੇ ਹੋਏ ਆ ਨਾ।
ਹਾਂਜੀ ਹਾਂਜੀ, ਉਹਨਾਂ ਨੂੰ ਵੀ 5-7 ਜਾਣੀਆਂ ਨੂੰ ਲਾਇਆ ਜਾਂਦਾ ਵਾ, ਠੀਕ ਆ। ਬਸ ਉਹੀ ਲੱਗੀਆਂ ਰਹਿੰਦੀਆਂ ਵਾ, ਜਾਣੀ ਕਿ ਉਹਨਾਂ ਦੇ ਮਾਸਟਰ ਰੋਲ 'ਚ ਹੀ ਨਾਂ ਨਿਕਲਦੇ ਆ। ਹੋਰ ਬੀਬੀਆਂ ਨਾ ਤਾਂ ਨਵੀਆਂ ਜਾਂਦੀਆਂ ਅਤੇ ਨਾ ਕੋਈ ਪੁਰਾਣੀ ਬੀਬੀ ਜਾਂਦੀ ਆ। ਅਸੀਂ ਬਹੁਤ ਟਾਈਮ ਤੋਂ ਹੀ ਕੰਮ ਕਰਦੇ ਹਾਂ, ਜਾਣੀ ਕਿ ਹੁਣ ਜਿਹੜੇ ਨਵੇਂ ਕਾਟ ਬਣਦੇ ਆ ਉਹਨਾਂ ਦੇ ਨਾਂ ਪਾਏ ਜਾਂਦੇ ਆ, ਪਰ ਜਿਹੜੇ ਸਾਡੇ ਪਿਛਲੇ ਕਾਟ ਆ ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਭਾਜੀ ਪੁੱਛਦੇ ਹੈਗੇ।
ਪਿਛਲੇ ਮਹੀਨੇ ਵਿੱਚ ਤੁਹਾਡੀਆਂ ਸਾਰੇ ਕਿੰਨੀਆਂ ਕੁ ਦਿਹਾੜੀਆਂ ਲੱਗ ਗਈਆਂ ਇੱਕ ਮਹੀਨੇ ਵਿੱਚ ਲਗਭਗ, ਵੈਸੇ ਅੰਦਾਜ਼ਾ?
ਹਾਂਜੀ, ਅਸੀਂ Jalandhar, ਹਾਂਜੀ ਅਸੀਂ Jalandhar ਗਏ ਸੀ ਮੈਡਮ ਦੇ ਕੋਲ, Jalandhar ਅਸੀਂ ਗਏ ਸੀ, ਠੀਕ ਹੈ। ਅਤੇ ਉਹਨਾਂ ਨੇ ਫਿਰ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੂੰ ਕੰਮ ਕਾਹਤੋਂ ਨਹੀਂ ਦਿੰਦੇ ਹੈਗੇ, ਤਾਂ ਫਿਰ ਉਹਨਾਂ ਨੇ ਸਾਨੂੰ ਜਾਣੀ ਕਿ ਇੱਕ ਮਹੀਨਾ ਲਗਾਤਾਰ ਕੰਮ ਦਿੱਤਾ। ਉਹਨਾਂ ਦੇ ਕਹਿਣ ਦੇ ਬਾਵਜੂਦ ਹੀ ਸਾਨੂੰ ਕੰਮ ਮਿਲਿਆ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਡੇ ਨਾਲ ਇੱਦਾਂ ਹੀ ਹੇਰਾ ਫੇਰੀਆਂ ਹੀ ਕਰਦੇ ਰਹੇ। DC ਦਫ਼ਤਰ ਗਏ ਸੀ ਅਸੀਂ। ਹੁਣ ਫਿਰ ਸਾਨੂੰ 3 ਮਹੀਨੇ ਹੋ ਗਏ ਲਗਾਤਾਰ ਜਾਂਦੀਆਂ ਨੂੰ, ਸਾਨੂੰ ਕੋਈ ਵੀ ਕੰਮ ਨਹੀਂ ਦਿੱਤਾ ਹੈਗਾ। ਅੱਗੇ ਉਹ ਕਹਿ ਦਿੰਦੇ ਆ ਕੰਮ ਬੰਦ ਕੀਤਾ ਹੋਇਆ ਵਾ। ਕੀ ਗੱਲ, ਸਾਡੇ ਪਿੰਡ ਦਾ ਜਾਂ ਸਾਡਾ ਹੀ ਕੰਮ ਬੰਦ ਕੀਤਾ ਵਾ? ਹੋਰ ਕਿਸੇ ਪਿੰਡਾਂ ਦੇ ਸਾਰਿਆਂ ਦੇ ਕੰਮ ਚੱਲਦੇ ਆ, ਲਾਗੇ ਲਾਗੇ ਸਾਰੇ ਪਿੰਡਾਂ ਦੇ ਕੰਮ ਚੱਲਦੇ ਆ, ਪਰ ਸਾਡਾ ਕੰਮ, ਸਾਡੀ ਜਾਣੀ ਕਿ ਪਾਰਟੀ ਦਾ ਹੀ ਕੰਮ ਬੰਦ ਕੀਤਾ ਵਾ, ਬਾਕੀ ਪਾਰਟੀ ਦੂਸਰੀ ਦਾ ਚੱਲਦਾ ਵਾ।
ਅੱਛਾ, ਤੁਹਾਡਾ ਕੀ ਕੋਈ ਕਾਰਨ ਸੀਗਾ ਜਾਂ ਕੋਈ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ?
ਹਾਂਜੀ ਸਰ, ਸਾਡਾ ਕਾਰਨ ਇਹ ਸੀ, ਸਾਡੇ ਮੇਟ ਦਾ ਮੁੱਦਾ ਚੱਲਦਾ ਸੀ, ਠੀਕ ਆ। ਸਾਡੇ ਪਿੰਡ ਵਿੱਚ ਦੋ ਭੈਣਾਂ ਦਾ ਮੁੱਦਾ ਮੇਟ ਦਾ ਚੱਲਦਾ ਵਾ, ਠੀਕ ਆ। ਉਹ ਚਲੋ ਅਸੀਂ ਫਿਰ ਵੀ ਸਮਝੌਤਾ ਕਰ ਲਿਆ ਸੀ। ਉਹ ਸਮਝੌਤਾ ਇੱਦਾਂ ਕੀਤਾ ਗਿਆ ਸੀ ਵੀ ਕੋਈ ਗੱਲ ਨਹੀਂ, ਇਹ ਹਾਜ਼ਰੀ ਤੁਹਾਡੀ ਨਹੀਂ ਲਾਉਂਦੀ, ਤੁਹਾਡੀ ਬਾਹਰੋਂ ਬੰਦਾ ਆਣ ਕੇ ਕੋਈ ਹਾਜ਼ਰੀ ਲਾ ਦੂਗਾ, ਠੀਕ ਆ। ਚਲੋ ਅਸੀਂ ਇਸ ਮੁੱਦੇ 'ਤੇ ਵੀ ਅਸੀਂ ਮੰਨ ਗਏ, ਉਹਨਾਂ ਦੇ ਨਾਲ ਵੀਡੀਓ ਦਫ਼ਤਰ ਵਾਲਿਆਂ ਨਾਲ ਸਹਿਮਤ ਹੋ ਗਏ। ਉਹਨਾਂ ਨੇ ਸਾਨੂੰ ਬਾਹਰੋਂ ਜਾਣੀ ਕਿ ਮੁੰਡਾ ਹਾਜ਼ਰੀ ਨੂੰ ਭੇਜ ਦਿੱਤਾ। ਤਾਂ ਉਸ ਤੋਂ ਬਾਅਦ ਆ ਸਾਡੇ 10 ਕੁ ਦਿਨ ਲਗਵਾਏ ਗਏ ਉਹਨਾਂ ਦਿਨਾਂ ਦੇ ਵਿੱਚ ਹੀ। ਉਸ ਤੋਂ ਬਾਅਦ ਆ ਫਿਰ ਇਹਨਾਂ ਨੇ ਸਾਡੀ ਫਿਰ ਜਾਣੀ ਕਿ ਕੰਮ ਨੂੰ ਖਤਮ ਹੀ ਕਰ ਦਿੱਤਾ ਅਤੇ ਹੁਣ ਤਾਂ ਬਿਲਕੁਲ ਹੀ ਖਤਮ ਕਰ ਦਿੱਤਾ ਕੰਮ, ਕਹਿੰਦੇ ਵੀ ਕੰਮ ਹੈ ਹੀ ਨਹੀਂ ਹੈਗਾ। ਇਸ ਕਰਕੇ ਅਸੀਂ ਬਹੁਤ ਚੱਕਰ ਕੱਢੇ ਆ, ਵੀਡੀਓ ਦਫ਼ਤਰ ਵੀ ਗਏ ਆ, ਅਸੀਂ DC ਦਫ਼ਤਰ ਵੀ ਗਏ ਆ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਗਈ।
ਤੇ ਫਿਰ ਗੁਜ਼ਾਰਾ ਕਿੱਦਾਂ ਹੋ ਰਿਹਾ? ਜਿੱਦਾਂ ਬਹੁਤ ਸਾਰੀਆਂ ਬੀਬੀਆਂ ਭੈਣਾਂ ਅਸੀਂ ਦੇਖਦੇ ਹਾਂ ਵੀ ਮਨਰੇਗਾ 'ਤੇ ਦਿਹਾੜੀ ਕਰਦੀਆਂ, ਮਜ਼ਦੂਰੀ ਕਰਦੀਆਂ, ਫਿਰ ਪਰਿਵਾਰ ਦਾ ਜਿਹੜਾ ਕਿਵੇਂ ਗੁਜ਼ਾਰਾ ਹੋ ਰਿਹਾ ਅੱਜ ਕੱਲ੍ਹ?
ਪਰਿਵਾਰ ਦਾ ਗੁਜ਼ਾਰਾ ਕੀ ਕਰਨਾ ਅਸੀਂ, ਬਸ ਇੱਦਾਂ ਹੀ ਔਖੇ ਸੌਖੇ ਦਿਨ ਕੱਟੀ ਜਾਂਦੇ ਹਾਂ। ਬੱਚੇ ਸਾਡੇ ਪੜ੍ਹਦੇ ਆ, ਠੀਕ ਆ, ਬੱਚੇ ਸਾਨੂੰ ਰੋਂਦੇ ਆ, ਅਸੀਂ ਸਰਕਾਰ ਨੂੰ ਰੋਂਦੇ ਹਾਂ, ਠੀਕ ਆ, ਕਿਉਂਕਿ ਇਹ ਜਿਹੜੀਆਂ ਮਾੜੀਆਂ ਸਰਕਾਰਾਂ ਆਈਆਂ ਹੋਈਆਂ, ਇਹਨਾਂ ਨੇ ਆਪਣਾ ਤਾਂ ਸਾਰਾ ਕੰਮ ਜਿਹੜੇ ਆ ਸਵਾਰ ਲਏ ਆ, ਠੀਕ ਆ। ਤਾਂ ਪਰ ਜਿਹੜੇ ਹੁਣ ਨਵੀਂ ਸਰਕਾਰ ਆਈ ਆ ਨਾ, ਇਹਨਾਂ ਨੇ ਤਾਂ ਬਹੁਤੇ ਸਾਡਾ ਬੇੜਾ ਬਹਾ ਦਿੱਤਾ ਵਾ।
ਨਵੀਂ ਸਰਕਾਰ ਨੇ ਤਾਂ ਕਿਹਾ ਸੀਗਾ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਊਗਾ, ਅਤੇ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਤਾਂ ਕੀ ਦੇਣਾ, ਰੁਜ਼ਗਾਰ ਵੀ ਨਹੀਂ ਦੇ ਰਿਹਾ। ਕਿਵੇਂ ਦੇਖਦੇ ਹੋ ਨਵੀਂ ਸਰਕਾਰ ਨੂੰ?
ਹਾਂਜੀ, ਜਦੋਂ BADAL ਸਰਕਾਰ ਸੀ, ਠੀਕ ਆ, ਜਦੋਂ BADAL ਸਰਕਾਰ ਸੀ ਉਦੋਂ ਲਗਾਤਾਰ ਸਾਨੂੰ ਕੰਮ ਮਿਲਦਾ ਸੀ, ਪਰ ਜਦੋਂ ਆ ਹੁਣ ਆਹ ਸਰਕਾਰ ਆਈ ਆ, Bhagwant Mann ਜੀ ਆਏ ਆ, ਠੀਕ ਆ, ਅਤੇ ਉਸ ਤੋਂ ਬਾਅਦ ਆ ਤਾਂ ਸਾਡਾ ਬਸ 19-21 ਸਾਨੂੰ ਕੰਮ ਮਿਲਦਾ ਵਾ। ਅਤੇ ਬੀਬੀਆਂ ਬਹੁਤ ਇਸ ਗੱਲ 'ਤੇ ਪਰੇਸ਼ਾਨ ਵਾ ਅਤੇ ਬੀਬੀਆਂ ਰੋਸ ਵੀ ਕਰਦੀਆਂ ਇਸ ਗੱਲ 'ਤੇ ਵੀ ਸਾਨੂੰ ਅੱਗੇ ਕੰਮ ਲਗਾਤਾਰ ਮਿਲਦਾ ਸੀ ਅਤੇ ਹੁਣ ਸਾਨੂੰ ਬਿਲਕੁਲ ਕੰਮ ਨਹੀਂ ਮਿਲਦਾ ਹੈ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਤੋਂ ਇਹੀ ਕੰਮ ਮੰਗ ਕਰਦੇ ਹਾਂ ਵੀ ਸਾਨੂੰ 100 ਦਿਨ ਕੰਮ ਦਿੱਤਾ, 100 ਨਹੀਂ 350, 200, 300 ਦਿਨ ਕੰਮ ਦਿੱਤਾ ਜਾਵੇ। ਹਾਂਜੀ, ਪੂਰਾ ਟਾਈਮ ਸਾਨੂੰ ਕੰਮ ਦਿੱਤਾ ਜਾਵੇ, ਕਿਉਂਕਿ ਸਾਡਾ ਵੀ ਹੱਕ ਓਨਾ ਹੀ ਆ, ਠੀਕ ਹੈ। ਅਸੀਂ ਵੀ ਵੋਟਾਂ ਪਾਈਆਂ ਹੋਈਆਂ ਵਾ। ਸਾਡੇ ਪਿੰਡ ਦਾ ਹਾਲ ਦੇਖੋ ਆਣ ਕੇ ਤੁਸੀਂ ਵੀ ਕੀ ਹਾਲ ਆ, ਕੀ ਆ ਸਾਡਾ। ਹਾਂਜੀ, ਬੀਬੀਆਂ ਸਾਰੀਆਂ।
ਸੋ ਇਹ ਬਹੁਤ ਵੱਡੀ ਗੱਲ ਹੈ, ਤੁਸੀਂ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ ਔਰ ਤੁਸੀਂ ਕਿਸੇ ਅੱਗੇ ਜਿਹੜੇ ਹੱਥ ਨਹੀਂ ਫੈਲਾ ਰਹੇ, ਰੁਜ਼ਗਾਰ ਮੰਗ ਰਹੇ ਕਿ ਅਸੀਂ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਾਂਗੇ। ਪਰ ਮੌਜੂਦਾ ਸਰਕਾਰ ਜਿਹੜੀ ਇਹ ਦਾਅਵੇ ਕਰਦੀ ਸੀ ਕਿ ਗਰੀਬਾਂ ਮਜ਼ਦੂਰਾਂ ਦੀ ਬਾਂਹ ਫੜੂਗੀ, ਪਰ ਜਿਸ ਤਰ੍ਹਾਂ Manrega majdoor ਤੁਸੀਂ ਦੇਖ ਸਕਦੇ ਆ, ਇਹਨਾਂ ਨੂੰ ਪੂਰੇ ਮਹੀਨੇ ਦਾ ਜਿਹੜਾ 100 ਦਿਨ ਦਾ ਕੰਮ ਜਿਹੜਾ ਉਹਨਾਂ ਨੇ ਦੱਸਿਆ ਕਿ ਉਹ ਬਿਲਕੁਲ ਨਹੀਂ ਦਿੱਤਾ ਜਾ ਰਿਹਾ। ਅਤੇ ਪ੍ਰਸ਼ਾਸਨ ਜਿਹੜਾ ਆ ਉਹ ਇਸ ਸਮੇਂ ਤੁਸੀਂ ਦੇਖ ਸਕਦੇ ਕਿੰਨਾ ਕੁ ਮਜ਼ਦੂਰਾਂ ਦੇ ਨਾਲ ਆ। ਹੋਰ ਕੁਛ ਭੈਣ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਹਾਂਜੀ, ਮੈਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਡੇ ਗਰੀਬਾਂ ਵੱਲ ਵੀ ਥੋੜ੍ਹਾ ਖਿਆਲ ਕਰੋ, ਠੀਕ ਹੈ। ਅਸੀਂ ਵੀ ਇੱਧਰ ਰੁਲਦੇ ਫਿਰਦੇ ਹਾਂ, ਬੱਚੇ ਸਾਡੀ ਜਾਨ ਬਹੁਤ ਖਾਂਦੇ ਆ, ਪੜ੍ਹਾਈਆਂ ਲਿਖਾਈਆਂ ਦੇ ਖਰਚੇ ਬਹੁਤ ਆ, ਠੀਕ ਆ। ਅੱਜ ਤੱਕ ਅਸੀਂ ਆਪਣੇ ਬੱਚਿਆਂ ਨੂੰ ਧੱਕੇ ਤੋੜੇ ਖਾ ਖਾ ਕੇ ਇੱਥੋਂ ਤੱਕ ਲਿਆਂਦੇ ਆ, ਕੋਈ ਨੌਕਰੀ ਨਹੀਂ ਮਿਲਦੀ ਹੈਗੀ, ਕੋਈ ਸਾਡੇ ਘਰਾਂ ਦੇ ਹਾਲ ਨਹੀਂ ਹੈਗੇ ਚੰਗੇ, ਠੀਕ ਆ। ਅਤੇ ਨਸ਼ਿਆਂ ਦੀ ਜਿਹੜੀ ਆ ਗੱਲਬਾਤ ਵੱਧਦੀ ਜਾਂਦੀ ਆ।
ਭੈਣ ਜੀ, ਤਾਂ ਪਿਛਲੀ ਸਰਕਾਰਾਂ ਵਿੱਚ ਜਿਹੜੇ ਦਾਣੇ ਕਾਫੀ ਮਿਲ ਜਾਂਦੇ ਸੀਗੇ, ਜਿੱਦਾਂ ਇਸ ਵਾਰੀ ਇਹ ਸਰਕਾਰ ਦੇ ਸੁਣਿਆ ਕਿ ਦਾਣੇ ਵੀ ਜਿਹੜੇ ਆ ਘਟਾ ਦਿੱਤੇ ਆ, ਕਿ ਟਾਈਮ ਨਾਲ ਮਿਲਦੇ ਆ ਜਾਂ ਫਿਰ ਕਿਸ ਤਰ੍ਹਾਂ ਦੇਖਦੇ ਇਸ ਮਾਮਲੇ ਨੂੰ?
ਹਾਂਜੀ ਭਾਜੀ, ਸਾਡੇ ਜਾਣੀ ਕਿ ਦਾਣੇ ਤਾਂ ਹੁਣ ਬਹੁਤ ਟਾਈਮ ਟਾਈਮ ਨਾਲ ਮਿਲੇ ਆ, ਠੀਕ ਹੈ, ਜਾਣੀ ਕਿ ਕਾਫੀ ਟਾਈਮ ਤੋਂ ਮਿਲੇ ਸਾਨੂੰ ਦਾਣੇ। ਤਾਂ ਹੁਣ ਜਿਹੜੇ ਸਾਡੀਆਂ ਪਰਚੀਆਂ ਕੱਟੀਆਂ ਹੋਈਆਂ, ਮਹੀਨਾ ਹੋ ਗਿਆ। ਹਾਂਜੀ, ਇੱਕ ਮਹੀਨਾ।
ਨਹੀਂ, ਪਹਿਲੀ ਸਰਕਾਰ ਸਹੀ ਵੰਡਦੀ ਸੀ ਜਾਂ ਆਹ ਸਰਕਾਰ ਸਹੀ ਵੰਡ ਰਹੀ ਹੈ?
ਨਹੀਂ, ਪਹਿਲੀ ਸਰਕਾਰ ਬਿਲਕੁਲ ਟਾਈਮ ਸਿਰ ਸਾਨੂੰ ਰਾਸ਼ਨ ਮਿਲਦਾ ਸੀ, ਠੀਕ ਆ, ਟਾਈਮ ਸਿਰ ਸਾਨੂੰ ਜਾਣੀ ਕਿ ਜਿਹੜੀ ਸਹੂਲਤ ਸੀ ਮਿਲਦੀ ਸੀ, ਪਰ ਜਿਹੜੀ ਆਹ ਸਰਕਾਰ ਆਈ ਆ ਬਿਲਕੁਲ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਹੈਗੀ। ਸਾਨੂੰ ਨਹੀਂ ਪਤਾ ਇਹ ਸਰਕਾਰ ਕੀ ਕਰਦੀ ਆ, ਇਹਨੇ ਅੱਗੇ ਗਾਂਹ ਹੋ ਕੇ ਇਹਨੇ ਸਾਡੇ ਨਾਲ ਕੀ ਕਰਨਾ ਵਾ।
ਹਾਂਜੀ ਭੈਣ ਜੀ, pind Chania ਦਾ ਸਰਪੰਚ ਕੀ ਤੁਹਾਡਾ ਕੋਈ ਸਹਿਯੋਗ ਕਰਦਾ? ਜਦੋਂ ਤੁਸੀਂ ਉਹਨਾਂ ਕੋਲ ਆਪਣਾ ਜਿਹੜੇ ਦੁੱਖੜੇ ਲੈ ਕੇ ਜਾਂਦੇ ਆ, ਕੀ ਉਹ ਤੁਹਾਡੀ ਸੁਣਵਾਈ ਕਰਦੇ pind Chania ਸਰਪੰਚ ਸਾਹਿਬ?
ਨਹੀਂ ਭਾਜੀ ਨਹੀਂ, ਕੋਈ ਸੁਣਵਾਈ ਨਹੀਂ ਸਾਡੀ ਕਰਦਾ ਹੈਗਾ। ਬਸ ਇਹੀ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਤੁਹਾਨੂੰ ਕੰਮ ਮਿਲ ਜੂਗਾ, ਤੁਸੀਂ ਰੁਕ ਜਾਓ ਹਜੇ, ਬਸ ਇਹੀ ਕੁਛ ਸਾਨੂੰ ਕਹਿੰਦੇ ਆ। ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਹੈਗਾ। ਸਾਡੇ ਇੱਥੇ ਵੀ ਖਰਾਬ ਹੋਈ ਪਈ ਆ, ਬੱਚੇ ਸਾਡੇ ਡੇਲੀ ਆਉਂਦੇ ਜਾਂਦੇ, ਛੋਟੇ ਬੱਚੇ ਵੀ ਜਾਂਦੇ ਆ ਸਕੂਲ, ਤਾਂ ਜਦੋਂ ਮੀਂਹ ਆ ਜਾਂਦਾ ਬੱਚੇ ਸਾਡੇ ਤਿਲਕ ਤਿਲਕ ਕੇ ਡਿੱਗਦੇ ਆ। ਜਾਂ ਉਹਨਾਂ ਨੂੰ ਅਸੀਂ ਕਹੀਦਾ ਵੀ ਭਾਈ ਆਹ ਸੜਕ ਜਿਹੜੀ ਪੱਟੀ ਸੀ, ਆਹ ਵੀ ਸਾਡੀ ਪੱਟੀ ਹੋਈ ਆ ਅਤੇ ਇਹ ਬਣਾ ਦਿਓ, ਤਾਂ ਅੱਗੇ ਉਹ ਸਾਨੂੰ ਇਹ ਸਵਾਲ ਕਰਦੇ ਆ, ਕੀ ਗੱਲ ਤੁਹਾਡਾ ਤਾਂ ਮੂਹਰਿਓ ਸਾਰਾ ਕੁਛ ਪੱਕਾ ਹੋਇਆ ਵਾ, ਤੁਸੀਂ ਕਾਹਤੋਂ ਇਹ ਸਵਾਲ ਸਾਡੇ ਨਾਲ ਕਰਦੇ ਆ?
ਭੈਣ ਜੀ, ਤੁਸੀਂ MLA ਬੀਬੀ ਇੰਦਰਜੀਤ ਕੌਰ ਮਾਨ ਦੇ ਨਾਲ ਜਿਹੜਾ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਮੁੱਦਿਆਂ ਦੇ ਉੱਤੇ?
ਨਹੀਂ, ਇਹ ਪਹਿਲੋਂ ਹੀ ਗਈਆਂ ਸੀ ਭੈਣ ਜੀਆਂ, ਮੈਂ ਤਾਂ ਨਹੀਂ ਗਈ ਹੈਗੀ ਸੀ, ਠੀਕ ਆ, ਅਤੇ ਪਰ ਉਹ ਸਾਨੂੰ ਮਿਲੇ ਨਹੀਂ ਹੈਗੇ, ਟੱਕਰੇ ਨਹੀਂ ਸੀ। ਹਾਂਜੀ, ਦੋ ਵਾਰੀ।
ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਜਿਹੜਾ ਇਹ ਮੁੱਦਾ ਹੈ ਪ੍ਰਸ਼ਾਸਨ ਤੱਕ ਵੀ ਪਹੁੰਚਾਵਾਂਗੇ ਔਰ ਜਿਹੜੇ Nakodar ਦੇ MLA ਬੀਬੀ ਇੰਦਰਜੀਤ ਕੌਰ ਮਾਨ ਤੱਕ ਵੀ ਪਹੁੰਚਾਵਾਂਗੇ ਜੀ। ਸਾਥੀਓ, ਤੁਸੀਂ ਦੇਖ ਸਕਦੇ ਆ ਮਨਰੇਗਾ ਦੇ ਤਹਿਤ ਜਿਹੜੀਆਂ ਬੀਬੀਆਂ ਭੈਣਾਂ, ਬਜ਼ੁਰਗ ਜਿਹੜੇ ਆ, ਜਿਨ੍ਹਾਂ ਨੂੰ ਸਰਕਾਰ ਕਹਿੰਦੀ ਕਿ 100 ਦਿਨ ਦਾ ਰੁਜ਼ਗਾਰ ਦਿੱਤਾ ਜਾਊਗਾ, ਪਰ ਦੇਖ ਲਓ ਤੁਸੀਂ, ਇਹਨਾਂ ਦਾ ਕਹਿਣਾ ਹੈ ਕਿ 100 ਦਿਨ ਜਿਹੜਾ ਆ ਬਿਲਕੁਲ ਵੀ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ ਔਰ ਪਲੱਸ 2 ਹਫ਼ਤੇ ਵਿੱਚ ਸਿਰਫ 4-5 ਦਿਨ ਲਗਾਏ ਜਾਂਦੇ ਆ, ਅਤੇ ਇਹਨਾਂ 4-5 ਦਿਨਾਂ ਦੇ ਨਾਲ ਕਿਸ ਤਰ੍ਹਾਂ ਜਿਹੜਾ ਇੱਕ ਗਰੀਬ ਪਰਿਵਾਰ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰੂਗਾ, ਇਹ ਤਾਂ ਹੁਣ ਰੱਬ ਹੀ ਜਾਣਦਾ ਆ। ਅਤੇ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਨਾਲ ਵੀ ਇਸ ਮੁੱਦੇ 'ਤੇ ਗੱਲਬਾਤ ਕਰਨ ਦੀ। ਧੰਨਵਾਦ ਜੀ।